ਕਿਸੇ ਇੱਕ ਵਿਦਵਾਨ ਦਾ ਕਥਨ ਹੈ ਕਿ ਜੇਕਰ ਕੋਈ ਚਾਹੁੰਦਾ ਹੈ ਕਿ ਉਹਨਾਂ ਦੇ ਘਰ ਪੈਦਾ ਹੋਣ ਵਾਲਾ ਬੱਚਾ ਗੁਰਸਿੱਖ ਪੈਦਾ ਹੋਵੇ, ਭਗਤ ਪੈਦਾ ਹੋਵੇ, ਤਾਂ ਉਸ ਦੀ ਤਿਆਰੀ ਉਸ ਦੇ ਜਨਮ ਤੋਂ 20 ਸਾਲ ਪਹਿਲਾਂ ਕਰ ਦੇਣੀ ਚਾਹੀਦੀ ਹੈ। ਬੜੀ ਗੁੱਝੀ ਰਮਜ ਹੈ ਤੇ ਜਦੋਂ ਇਸ ਦੇ ਬਾਰੇ ਡੂੰਘਾਈ ਦੇ ਵਿੱਚ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦਾ ਕਥਨ ਸੀ, ਕਹਿਣ ਦਾ ਭਾਵ ਸੀ ਕਿ ਬੱਚੇ ਦੀ ਜਿਹੜੀ ਮਾਤਾ ਜਦੋਂ ਪੈਦਾ ਹੋਈ, ਜੇਕਰ ਉਸ ਨੂੰ ਬਚਪਨ ਤੋਂ ਹੀ ਗੁਰਮਤਿ ਦੀ ਗੁੜ੍ਹਤੀ ਮਿਲ ਜਾਵੇ, ਉਸ ਦੇ ਬਚਪਨ ਤੋਂ ਹੀ ਉਸ ਨੂੰ ਗੁਰਬਾਣੀ ਦੇ ਲੜ ਲਾ ਦਿੱਤਾ ਜਾਵੇ, ਤਾਂ ਉਹ ਜਦੋਂ ਵਿਆਹੀ ਜਾਵੇਗੀ ਤੇ ਜਦੋਂ ਉਸ ਦੇ ਬੱਚਾ ਪੈਦਾ ਹੋਵੇਗਾ ਤਾਂ ਉਹ ਉਸ ਨੂੰ ਵੀ ਗੁਰਮਤਿ ਦਾ ਧਾਰਨੀ ਬਣਾਵੇਗੀ ਤੇ ਜਿਸ ਦੇ ਫਲਸਰੂਪ ਉਹ ਬੱਚਾ ਜੋ ਹੈ ਗੁਰਸਿੱਖ ਬਣਿਆ ਰਹੇਗਾ, ਗੁਰਮਤਿ ਦਾ ਧਾਰਨੀ ਬਣਿਆ ਰਹੇਗਾ। ਇਸ ਦੀ ਪ੍ਰਤੱਖ ਮਿਸਾਲ ਅੱਜ ਉਸ ਵੇਲੇ ਦੇਖਣ ਨੂੰ ਮਿਲੀ ਜਦੋਂ ਮੇਰੇ ਇੱਕ ਬਹੁਤ ਹੀ ਸਤਿਕਾਰਯੋਗ ਗੁਰਸਿੱਖ ਵੱਡੇ ਵੀਰ ਜੀ, ਜਿਨ੍ਹਾਂ ਦੀ ਬੇਟੀ ਆਸਟ੍ਰੇਲੀਆ ਵਿਖੇ ਰਹਿ ਰਹੀ ਹੈ, ਉਸ ਬੇਟੀ ਨੂੰ ਬਚਪਨ ਤੋਂ ਹੀ ਮੇਰੇ ਵੱਡੇ ਵੀਰ ਗੁਰਸਿੱਖ ਵੀਰ ਨੇ ਗੁਰਮਤਿ ਦੀ ਗੁੜ੍ਹਤੀ ਦਿੱਤੀ ਹੋਈ ਸੀ ਤੇ ਬਚਪਨ ਤੋਂ ਹੀ ਉਹ ਬੱਚੀ ਬਹੁਤ ਜ਼ਿਆਦਾ ਜਿੱਥੇ ਪੜ੍ਹਾਈ ਵਿੱਚ ਨਿਪੁੰਨ ਸੀ ਤੇ ਉਸ ਦੇ ਨਾਲ ਨਾਲ ਗੁਰਮਤਿ ਦੀ ਰਹਿਣੀ ਕਹਿਣੀ ਵਿੱਚ ਵੀ ਬਹੁਤ ਪਰਪੱਕ ਸੀ। ਆਸਟ੍ਰੇਲੀਆ ਵਿੱਚ ਉਸ ਦੀਆਂ ਛੋਟੀਆਂ-ਛੋਟੀਆਂ ਦੋ ਬੱਚੀਆਂ, ਜਿਨ੍ਹਾਂ ਦੀ ਅੱਜ ਵੀਡੀਓ ਮੇਰੇ ਵੱਡੇ ਵੀਰ ਨੇ ਮੈਨੂੰ ਦਿਖਾਈ, ਜਿਸ ਵਿੱਚ ਉਹ ਛੋਟੀਆਂ-ਛੋਟੀਆਂ ਬੱਚੀਆਂ ਕਿਸੇ ਗੁਰਮਤਿ ਕੈਂਪ ਦਾ ਉਦਘਾਟਨ ਹੋ ਰਿਹਾ ਸੀ, ਜਿਸ ਦੇ ਵਿੱਚ ਤੋਤਲੀ ਆਵਾਜ਼ ਦੇ ਵਿੱਚ ਵਾਰੋ ਵਾਰੀ ਇੱਕ ਦਿਨ ਉਸਨੇ, ਇੱਕ ਦਿਨ ਉਸਨੇ ਬਹੁਤ ਹੀ ਸੁੰਦਰ ਲਹਿਜੇ ਦੇ ਵਿੱਚ ਅਰਦਾਸ, ਆਰੰਭਤਾ ਦੀ ਅਰਦਾਸ ਜੋ ਹੈ ਜਦੋਂ ਕਰਨੀ ਕੀਤੀ ਤਾਂ ਮਨ ਗਦਗਦ ਹੋ ਉੱਠਿਆ ਤੇ ਉਸ ਵਿਦਵਾਨ ਦੇ ਕਹੇ ਹੋਏ ਜੋ ਬਚਨ ਸਨ ਉਹ ਯਾਦ ਆ ਗਏ ਕਿ ਵਾਕਿਆ ਹੀ ਜੇਕਰ ਅਸੀਂ ਚਾਹੁੰਦੇ ਹਾਂ ਕਿ ਸਾਡਾ ਬੱਚਾ ਗੁਰਮਤਿ ਦਾ ਧਾਰਨੀ ਹੋਵੇ ਤਾਂ ਉਸ ਦੀ ਤਿਆਰੀ ਜੋ ਹੈ ਬੱਚੇ ਦੇ ਜਨਮ ਤੋਂ 20 ਸਾਲ ਪਹਿਲਾਂ, ਭਾਵ ਉਸ ਦੀ ਮਾਤਾ ਨੂੰ ਗੁਰਸਿੱਖ ਬਣਾ ਦਿੱਤਾ ਜਾਵੇ ਤਾਂ ਬੱਚਾ ਆਪਣੇ ਆਪ ਗੁਰਸਿੱਖ ਬਣ ਜਾਵੇਗਾ।